ਸਰਬਜੀਤ, ਤੁਸੀਂ ਵਿਜ਼ਨ 2047, ਵਿਜ਼ਨ ਪੰਜਾਬ 2047 ਦੇ ਜਿਹੜਾ ਸਮੇਲਨ ਸੀ ਉਹ ਅਟੈਂਡ ਕੀਤਾ। ਕੀ ਲੱਗਦਾ ਵਾ, ਕੀ ਸਿੱਟਾ ਨਿਕਲਿਆ ਇਸ ਸਮੇਲਨ ਚੋਂ? ਕੋਈ ਫਾਇਦਾ ਵੀ ਹੋਇਆ ਕਿ ਨਹੀਂ?
ਇਹ ਸਰ ਬਹੁਤਾ ਫਾਇਦਾ ਨਹੀਂ ਹੋ ਸਕਿਆ। ਉਹਦੀ ਵਜ੍ਹਾ ਸੀ ਕਿ ਇੱਕ ਤਾਂ ਤੰਤਰ ਮੰਤਰ ਬਹੁਤ ਵੱਡਾ ਰਚ ਲਿਆ, ਦੂਜਾ ਮੰਤਰੀ ਬਹੁਤ ਬੁਲਾ ਲਏ, ਇੱਕ ਮੰਤਰੀ ਆ ਰਿਹਾ ਸੀ, ਇੱਕ ਜਾ ਰਿਹਾ ਸੀਗਾ। ਉਹ ਸ਼ੋਅ ਆਫ ਜਾਂ ਜ਼ਿਆਦਾ ਹੋ ਗਿਆ ਤੇ ਜਿਹੜੀ ਕੰਮ ਦੀ ਗੱਲ ਸੀ, ਜਿਹੜੀ ਹੋਣੀ ਸੀ, ਉਹਦੇ ਵਾਸਤੇ ਬਹੁਤਾ ਕੋਈ ਟਾਈਮ ਉੱਥੇ ਲੋਕਾਂ ਨੂੰ ਮਿਲਿਆ ਨਹੀਂ ਹੈਗਾ। ਫਰਜ਼ ਕਰੋ ਵੀ ਜਿਹੜੇ ਸੈਸ਼ਨ ਰੱਖੇ ਗਏ ਸੀ, ਉਹ ਚ ਪੈਨਲਿਸਟ ਵੀ 5-5, 6-6 ਬੁਲਾ ਲਏ ਜੀ, ਤੇ ਉਹ ਫਿਰ ਜਦੋਂ ਟਾਈਮ ਹੀ ਨਹੀਂ ਮਿਲਦਾ, ਕੋਈ ਗੱਲ ਕਿਸੇ ਸਿਰੇ ਨਹੀਂ ਲੱਗਦੀ, ਓਨਾ ਚਿਰ ਤੁਹਾਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਕਨਕਲੇਵ ਦਾ ਕੋਈ ਫਿਰ ਫਾਇਦਾ ਨਹੀਂ ਹੁੰਦਾ।
ਹੂੰ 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 ਹੂੰ
ਸੋ ਮੇਰਾ ਖਿਆਲ ਹੈ ਕਿ ਉਪਰਾਲਾ ਬਹੁਤ ਅੱਛਾ ਸੀਗਾ। ਇਸ ਤਰ੍ਹਾਂ ਦੇ ਸੈਮੀਨਾਰਾਂ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ।
ਹੂੰ ਹੂੰ
ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ, ਪੰਜਾਬ ਦੇ ਬਹੁਤ ਸਾਰੇ ਸੰਕਟ ਨੇ, ਪੰਜਾਬ ਦਾ ਖੇਤੀ ਦਾ ਸੰਕਟ ਹੈ, ਪੰਜਾਬ ਦਾ ਧਰਤੀ ਹੇਠਲੇ ਪਾਣੀ ਦਾ ਸੰਕਟ ਹੈ, ਐਨਵਾਇਰਮੈਂਟ ਦਾ ਸੰਕਟ ਹੈਗਾ।
ਹੂੰ ਹੂੰ
ਇਹ ਤੇ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ, ਕੋਈ ਨਾ ਕੋਈ ਕੰਸੈਂਸਸ ਬਣਨੀ ਚਾਹੀਦੀ ਹੈ ਕਿ ਪੰਜਾਬ ਨੂੰ ਕੀ ਕਰਨਾ ਚਾਹੀਦਾ ਹੈ।
ਹੂੰ
ਪਰ ਇਹ ਇੰਨਾ ਹੈਪਹੈਜ਼ਰਡਲੀ ਅਰੇਂਜ ਕੀਤਾ ਗਿਆ ਸਾਰਾ ਕੁਝ ਕਿ ਉਹਦਾ ਕੋਈ ਆਊਟਕਮ ਬੜਾ ਸਾਫ ਬਹੁਤਾ ਸਾਰਥਕ ਨਹੀਂ ਨਿਕਲ ਸਕਿਆ।
ਹੂੰ
ਇੱਕ ਤਾਂ ਕੋਈ ਵੀ ਮੰਤਰੀ ਜਿਹੜਾ ਹੈਗਾ, ਪਹਿਲਾਂ ਤਾਂ ਗੱਲ ਸੀ ਕਿ ਟੌਪਿਕ ਹੀ ਐਡਾ ਵੱਡਾ ਰੱਖ ਲਿਆ ਕਿ 2047, 2047 ਅੱਜ ਤੋਂ ਤੁਹਾਨੂੰ ਪਤਾ ਕਿ 23 ਸਾਲ ਅੱਗੇ ਪਿਆ ਹੈਗਾ। ਪੰਜਾਬ ਨੂੰ ਤਾਂ ਕੱਲ੍ਹ ਨੂੰ ਲੋੜ ਹੈਗੀ, ਜਿਹੜੇ ਪੰਜਾਬ ਦੇ ਮੁੱਦੇ ਹੈਗੇ ਨੇ, ਬੜੇ ਫੌਰੀ ਮੁੱਦੇ ਹੈਗੇ ਨੇ, ਜਿਹਨਾਂ ਨੂੰ ਕੱਲ੍ਹ ਨੂੰ ਹੀ ਠੀਕ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ
ਜਿਵੇਂ ਫਰਜ਼ ਕਰੋ ਕਿ ਆਪਣਾ ਪਰਾਲੀ ਦਾ ਹੀ ਇਸ਼ੂ ਹੈਗਾ, ਐਨਵਾਇਰਮੈਂਟ ਦਾ ਇਸ਼ੂ ਹੈਗਾ, ਧੂੰਏਂ ਦਾ ਇਸ਼ੂ ਹੈਗਾ, ਧਰਤੀ ਹੇਠਲੇ ਪਾਣੀ ਦਾ ਇਸ਼ੂ ਹੈਗਾ।
ਹੂੰ ਹੂੰ ਹੂੰ
ਇਹ ਤਾਂ ਸਾਡੀਆਂ ਫੌਰੀ ਲੋੜਾਂ ਨੇ, ਇਹਨਾਂ ਤੇ ਅਸੀਂ ਕੱਲ੍ਹ ਹੀ ਸਾਨੂੰ ਐਕਸ਼ਨ ਦੀ ਲੋੜ ਹੈ।
ਹੂੰ
ਕਿਤੋਂ ਕਦੋਂ 23 ਸਾਲ ਆਏ, ਉਦੋਂ ਪਤਾ ਨਹੀਂ ਕਿਸ ਤਰ੍ਹਾਂ ਦੀ ਦੁਨੀਆ ਹੋਏਗੀ, ਕਿਸ ਤਰ੍ਹਾਂ ਦਾ ਇਕਨੋਮੀ ਦੀ ਸ਼ੇਪ ਹੋਏਗੀ, ਕਿਸ ਤਰ੍ਹਾਂ ਦਾ ਸਾਰਾ ਕੁਝ ਮਤਲਬ ਢਾਂਚਾ ਵਾਂਚਾ ਹੋਏਗਾ। ਤਾਂ ਉਹਨੂੰ ਇਸ ਸਟੇਜ ਤੇ ਵਿਜ਼ੂਅਲਾਈਜ਼ ਕਰਨਾ ਜਿਹੜਾ ਮੇਰਾ ਖਿਆਲ ਹੈ ਕਿ ਉਹ ਕੋਈ ਬੜਾ ਲੰਬਾ ਇਹਨਾਂ ਨੇ ਸੁਪਨਾ ਲੈ ਲਿਆ, ਵੱਡਾ ਸੁਪਨਾ ਲੈ ਲਿਆ। ਠੀਕ ਹੈ,
ਮੇਰਾ ਖਿਆਲ ਹੈ ਸਰਬਜੀਤ, ਇਹ ਲੱਗਦਾ ਕਿ ਜਿਵੇਂ ਮੋਦੀ ਸਰਕਾਰ ਨੇ ਵਿਕਸਿਤ 2047 ਪਲਾਨ ਕੀਤਾ ਵਾ, ਉਹਦੀ ਤਰਜ਼ ਤੇ ਸ਼ਾਇਦ ਇਹ ਪਲਾਨ ਇਹਨਾਂ ਨੇ ਇੱਕ ਓਵਰ ਰੀਚ ਕਰ ਲਈ ਔਰ 2047 ਦੀ ਬਜਾਏ ਜੇ 2027 ਦੀ ਗੱਲ ਕਰਦੇ ਤੇ ਬਿਹਤਰ ਹੋਣਾ ਸੀ।
ਮੈਂ ਇਸੇ ਗੱਲ ਵੱਲ ਹੀ ਆਉਣ ਲੱਗਿਆ ਸੀ ਕਿ ਜੀ ਮੋਦੀ ਸਾਹਿਬ ਦਾ ਚਲੋ ਕਹਿ ਰਹੇ ਨੇ ਕਿ 100 ਸਾਲ ਹੋ ਜਾਣੇ ਆ ਉਦੋਂ ਆਜ਼ਾਦੀ ਨੂੰ, 1947 ਆਜ਼ਾਦੀ ਮਿਲੀ ਸੀ, 2047 ਨੂੰ 100 ਸਾਲ ਹੋ ਜਾਣੇ ਆ।
ਹੂੰ
ਤਾਂ ਚਲੋ ਇੱਕ ਨੈਸ਼ਨਲ ਲੈਵਲ ਤੇ 100 ਸਾਲ ਦਾ ਕੋਈ ਕਨਸੈਪਟ ਵੀ ਉਦੋਂ ਕੀ, ਉਦੋਂ ਤੱਕ ਸਾਡੀ ਇਕਨੋਮੀ ਦੀ ਕੀ ਰੂਪਰੇਖਾ ਹੋਣੀ ਚਾਹੀਦੀ ਹੈ, ਸਾਡੇ ਦੇਸ਼ ਦਾ ਕੀ ਸਟੇਟਸ ਹੋਣਾ ਚਾਹੀਦਾ ਅੰਤਰਰਾਸ਼ਟਰੀ ਪੱਧਰ ਤੇ, ਐਜ ਏ ਪਾਵਰ, ਮਤਲਬ ਨੈਸ਼ਨਲ ਪਾਵਰ ਕੀ ਹੋਣਾ ਚਾਹੀਦਾ ਹੈ, ਤਾਂ ਉਹ ਤਾਂ ਹੋ ਸਕਦਾ ਹੈ।
ਹੂੰ ਹੂੰ ਹੂੰ
ਪਰ ਪੰਜਾਬ ਉਹਨਾਂ ਕੋਲੇ ਸਾਧਨ ਵੀ ਹੈਗੇ ਨੇ।
ਔਰ ਉਹਨਾਂ ਕੋਲ ਪੈਸੇ ਵੀ ਹੈ, ਉਹ ਤੇ ਉਹਨਾਂ ਕੋਲ ਤੇ ਪੈਸੇ ਵੀ ਹੈਗੇ ਆ।
ਹੁਣ ਸਾਡਾ ਤਾਂ ਦੇਖੋ ਇਸ ਵੇਲੇ ਕਰਜ਼ੇ ਹੀ ਜਿਹੜਾ ਇਸ ਸਾਲ ਦੇ ਜਿਹੜਾ ਫਿਸਕਲ ਈਅਰ the and ਹੋਏਗਾ ਜਦੋਂ, ਤਾਂ ਸਾਡਾ ਕਰਜ਼ਾ 3,74,000 ਕਰੋੜ ਰੁਪਇਆ ਹੋ ਜਾਏਗਾ।
ਹੂੰ ਹੂੰ
ਇਹ ਜਿਹੜਾ ਕਰਜ਼ਾ ਹੋਏਗਾ, ਸਾਡੀ ਜਿਹੜੀ ਟੋਟਲ GDP ਹੈਗੀ, ਗ੍ਰੋਸ ਡੋਮੈਸਟਿਕ ਪ੍ਰੋਡਕਟ ਜਿਹਨੂੰ ਪੰਜਾਬ ਦੀ ਕਹਿੰਦੇ ਆਪਾਂ, ਉਹਦਾ 45% ਹੋ ਜਾਏਗਾ।
ਹੂੰ ਹੂੰ
It will very on the very high side, ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇਹਦੇ ਨਾਲ ਤਾਂ ਪੰਜਾਬ ਦਾ ਜਿਹੜਾ ਅਸੀਂ ਵਿਸ਼ੀਅਸ ਸਰਕਲ ਵਿੱਚ ਫਸ ਜਾਂਗੇ, ਜਿਹੜਾ ਇਸ ਵੇਲੇ ਫਸੇ ਹੋਏ ਆਲਮੋਸਟ।
ਹੂੰ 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 ਹੂੰ
ਸਾਨੂੰ ਕਰਜ਼ਾ ਲਾਹੁਣ ਵਾਸਤੇ, ਵਿਆਜ ਮੋੜਨ ਵਾਸਤੇ, ਕੈਪੀਟਲ ਮੋੜਨ ਵਾਸਤੇ, ਇੰਟਰਸਟ ਮੋੜਨ ਵਾਸਤੇ ਸਾਨੂੰ ਹੋਰ ਕਰਜ਼ਾ ਲੈਣਾ ਪੈ ਰਿਹਾ ਇਸ ਵੇਲੇ। ਤੇ ਤੁਸੀਂ ਦੇਖੋ ਵੀ ਜੇ 45% ਸਾਡੀ GDP ਦਾ ਕਰਜ਼ਾ ਸਾਡੇ ਸਿਰ ਹੋ ਗਿਆ ਹੈ, ਲੰਕਾ ਦਾ ਥੋੜੀ ਦੇਰ ਪਹਿਲਾਂ ਦੇਖਿਆ ਆਪਾਂ ਕੀ ਬੁਰਾ ਹਾਲ ਹੋ ਗਿਆ ਸੀ, ਉਹਨਾਂ ਦੀ ਜਗ੍ਹਾ 70% ਹੋ ਗਿਆ ਸੀ GDP ਦਾ ਲੋਨ ਉੱਥੇ।
ਹੂੰ ਹੂੰ ਹੂੰ
200 ਦੇਖੋ ਕਿੰਨੇ ਲੋਕਾਂ 'ਚ ਅਨਰੈਸਟ ਫੈਲ ਗਈ ਸੀ। ਤੇ ਉਸ ਤਰ੍ਹਾਂ ਦੀ ਹਾਲਤ ਸਾਡੀ ਵੀ ਹੋ ਜਾਣੀ ਜੇ ਅਸੀਂ ਇਸ ਤਰ੍ਹਾਂ ਹੀ ਕਰਜ਼ਾ ਲੈਂਦੇ ਰਹੇ।
ਹੂੰ ਹੂੰ ਹੂੰ
ਸੋ ਇਹ ਫੌਰੀ ਇਸ਼ੂ ਹੈਗੇ, ਫੌਰੀ ਮੁੱਦੇ ਹੈਗੇ, ਮੇਰਾ ਖਿਆਲ ਹੈ ਕਿ ਉਹਨਾਂ ਤੇ ਵਿਚਾਰ ਕਰਨਾ ਚਾਹੀਦਾ ਸੀ।
ਸੋ ਫੌਰੀ ਮੁੱਦਿਆਂ ਤੇ ਵਿਚਾਰ ਹੋਣਾ ਚਾਹੀਦਾ ਸੀ, ਹੋਇਆ ਵੀ ਆ, ਲੇਕਿਨ ਇਹ 2047 ਦੀ ਗੱਲ ਜਿਹੜੀ ਆ, ਇਹ ਐਵੇਂ ਇੱਕ ਕਾਗਜ਼ੀ ਕਾਰਵਾਈ ਲੱਗਦੀ ਹੈ।
ਉਹ ਬਹੁਤੀ ਲੰਬੀ ਇੱਕ ਨਾ ਪੰਜਾਬੀ ਚ ਜ਼ਿਮੀਂਦਾਰ ਸਾਡੇ ਜਿਹੜੀ ਆਪਣੇ ਜ਼ਿਮੀਂਦਾਰ ਹੈਗੇ ਜੋ ਖੇਤੀ ਕਰਦੇ ਨੇ, ਉਹ ਕਈ ਵਾਰ ਨਾ ਬਾਹਲੀ ਲੰਬੀ ਹਲਾਂ ਪਾ ਲੈਂਦੇ ਨੇ, ਉਹ ਫਿਰ ਹਲਾਂ ਫਿਰ ਸਾਹਮਣੇ ਔਖੀ ਹੋ ਜਾਂਦੀ ਹੈ।
ਹੂੰ
ਇਹਨਾਂ ਨੇ ਇਹ ਹਲ ਵਾਹੁੰਦੇ ਵਾਹੁੰਦੇ ਬਾਹਲੀ ਲੰਬੀ ਹਲਾਂ ਪਾ ਲਈ, ਫਿਰ ਉਹ ਸਮੀ ਨਹੀਂ ਤੇ ਉਹ ਚ ਗੱਲ ਨਹੀਂ ਬਣ ਸਕੀ। ਹਾਲਾਂਕਿ ਕੁਝ ਬੰਦੇ ਚੰਗੇ ਸ਼ਹਿਰ ਬੋਲੇ, ਜਿਵੇਂ ਰਮੇਸ਼ ਇੰਦਰ ਸਿੰਘ ਜਿਹੜੇ ਆਪਣੇ ਸਾਬਕਾ ਚੀਫ ਸੈਕਟਰੀ ਪੰਜਾਬ ਦੇ, ਉਹਨਾਂ ਨੇ ਪੰਜਾਬ ਦੀ ਇਕਨੋਮੀ ਬਾਰੇ ਗੱਲ ਕੀਤੀ।
ਹਾਂ ਹਾਂ
ਉਹਨੇ ਕਿਹਾ ਉਹਨਾਂ ਨੇ
ਪਰ ਧਾਲੀਵਾਲ, ਰਮੇਸ਼ ਇੰਦਰ ਸਿੰਘ ਦੇ ਸਾਰੇ ਕਰੀਬ ਕਰੀਬ ਜਿਹੜੇ ਅਹੁਦੇ ਰਹਿਣੇ ਚਾਹੀਦੇ ਸਾਰਿਆਂ ਦੇ ਰਹੇ, ਤੇ ਉਦੋਂ ਉਹਨਾਂ ਨੇ ਕੀ ਕੀਤਾ ਹੋਊਗਾ?
ਆ ਠੀਕ ਹੈ, ਉਦੋਂ ਮਤਲਬ ਉਹ ਨਹੀਂ ਕਰ ਸਕੇ, ਉਹਨਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਫਿਰ ਸਾਨੂੰ ਆਹ ਹਾਲਾਤ ਦੇਖਣੇ ਨਹੀਂ ਸੀ ਪੈਣੇ ਜੇ ਸਾਡੀ ਪੋਲੀਟੀਕਲ ਲੀਡਰਸ਼ਿਪ ਚੰਗੀ ਹੁੰਦੀ, ਨਾਲ ਉਹਨਾਂ ਨੂੰ ਬਿਊਰੋਕ੍ਰੇਸੀ ਦੀ ਬੈਕਅਪ
ਜਿਹੜਾ ਬੰਦਾ ਚੀਫ ਸੈਕਟਰੀ ਵੀ ਰਿਹਾ ਹੋਵੇ ਜਾਂ ਪ੍ਰਿੰਸੀਪਲ ਸੈਕਟਰੀ ਟੂ CM ਵੀ ਰਿਹਾ ਹੋਵੇ, ਉਹ ਤੇ ਮੇਰੇ ਖਿਆਲ ਆ ਜੋ ਮਨ ਦੀਆਂ ਇੱਛਾਵਾਂ ਸਾਰੀਆਂ ਪੂਰੀਆਂ ਕਰ ਸਕਦਾ।
ਕਰ ਸਕਦਾ। ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਹੱਥ ਤੱਕ ਕਮਾਂਡ ਰਹੀ ਹੈ ਨਾ। ਦੇਖੋ ਸਟੇਟ ਦੀ ਇਕਨੋਮੀ ਨੂੰ ਕਿਸ ਤਰ੍ਹਾਂ ਦੀ ਵੀ ਸ਼ੇਪ ਦੇ ਸਕਦੇ ਸੀ, ਕਰ ਸਕਦੇ ਸੀਗੇ।
ਬਿਲਕੁਲ
ਠੀਕ ਹੈ ਕਿ ਅਸੀਂ ਚਲੋ ਸਾਡਾ ਹੁਣ ਪੁਰਾਣਾ ਜਿਹੜਾ ਪਾਸਟ ਹੈ, ਜੇ ਆਪਾਂ ਉਹਨੂੰ ਫਰੋਲਾਂਗੇ ਤਾਂ ਉਹਦੇ ਚ ਬਹੁਤ ਕੁਝ ਇਸ ਤਰ੍ਹਾਂ ਨਿਕਲਦਾ ਹੈ ਕਿ ਪੰਜਾਬ ਦੀ ਬਰਬਾਦੀ ਦੀ ਜਿਹੜੀ ਨੀਂਹ ਪੱਥਰ ਨੀਂਹ ਰੱਖੀ ਹੈ, ਉਹ ਸਾਰੇ ਉਹਨਾਂ ਫੈਸਲਿਆਂ ਕਰਕੇ ਰੱਖੀ ਹੈ ਕਿ ਅਸੀਂ ਅੱਜ ਪੰਜਾਬ 'ਚ ਇੰਨਾ ਸੰਤਾਪ ਭੁਗਤ ਰਹੇ ਹਾਂ, ਇੰਨਾ ਬੁਰਾ ਹਾਲ ਸਾਡਾ ਹੋਇਆ ਹੈ ਸਾਡੇ।
ਸ਼ੋਰ, ਰਾਈਟ, ਬਟ ਬੜੇ ਵੈਲਿਡ ਪੁਆਇੰਟ ਤੁਸੀਂ ਰੇਜ਼ ਕੀਤੇ ਸਰਬਜੀਤ, thank you very much, ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਔਰ ਸਮਾਂ ਕੱਢਿਆ। Thank you, thank you. ਸਰਬਜੀਤ ਧਾਲੀਵਾਲ ਮੇਰੇ ਜਰਨਲਿਸਟ ਸਾਥੀ ਰਹੇ ਨੇ, ਉਹਨਾਂ ਦੇ ਵਿਚਾਰ ਸੁਣ ਰਹੇ ਸੀ।